ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ ram rahim ਨੂੰ। ਕਿਸ ਤਰ੍ਹਾਂ ਉਹਨੇ ਹੁਕਮਨਾਮੇ ਵਿੱਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਲਈ ਜਿਹੜਾ ਸੀ ਢੋਂਗ ਸਾਰਾ ਰਚਿਆ। ਨਾਲ pen drive ਵੀ ਦਿੱਤੀ ਆ ਸਾਰੀ, ਜਿਹਦੇ ਵਿੱਚ ਉਹ ਜਿਹੜੀਆਂ ਤਿੰਨ ਵੀਡੀਓ ਚੱਲ ਰਹੀਆਂ ਨੇ ਉਹਨਾਂ ਦਾ ਜ਼ਿਕਰ ਆ ਰਿਹਾ। ਉਹਨਾਂ ਨੂੰ ਬੇਨਤੀ ਕਰਕੇ ਆਏ ਆ ਭਈ ਇਹਦੀ ਜਾਂਚ ਕਰਾਈ ਜਾਵੇ। ਇੱਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਇਹੋ ਜਿਹੇ ਬੱਜਰ ਗੁਨਾਹ ਹੁੰਦੇ ਨੇ। ਗਲਤੀ ਦੀ ਮੁਆਫੀ ਹੁੰਦੀ ਹੈ, ਗਲਤੀ ਦੀ, ਇਹ ਗਲਤੀ ਨਹੀਂ, ਇਹ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੋਇਆ, ਉਸ ਹੁਕਮ ਦੇ ਵਿਰੁੱਧ ਉਹਨੂੰ ਸੌਦਾ ਸਾਹਿਬ ਨੂੰ ਮਿਲਦਾ ਰਿਹਾ।
ਵੀ ਆਮ ਆਦਮੀ ਕੋਈ ਗਲਤੀ ਕਰੇ, ਉਹਨੂੰ ਮਾਫ ਹੋ ਸਕਦੀ ਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ, ਜਿਹਨੂੰ ਸਾਰਾ ਪਤਾ ਮਰਜ਼ਾਦਾ ਦਾ, ਜੇ ਉਹ ਅਕਾਲ ਤਖਤ ਦੀ ਅਵਗਿਆ ਕਰੇ ਤੇ ਕੀ ਸਿੰਘ ਸਾਹਿਬ ਉਹਨੂੰ ਮਾਫ ਕਰ ਦੇਣਗੇ?
ਸ਼੍ਰੋਮਣੀ ਕਮੇਟੀ ਦੇ ਦੋ ਮੈਂਬਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਨੂੰ ਮਿਲਣ ਦੇ ਲਈ ਪਹੁੰਚੇ। ਉਹਨਾਂ ਦੇ ਵੱਲੋਂ jathedar ਸਾਹਿਬ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ram rahim ਦੇ ਨਾਲ ਗੱਲਾਂ ਬਾਤਾਂ ਅਤੇ ਮੁਲਾਕਾਤਾਂ ਕੀਤੀਆਂ ਗਈਆਂ। ਇਸ ਸੰਬੰਧੀ jathedar ਸਾਹਿਬ ਨੂੰ ਇੱਕ pen drive ਵੀ ਦਿੱਤੀ ਗਈ। ਉਹਨਾਂ ਕਿਹਾ ਕਿ ਚੋਰੀ ਛਿਪੇ sukhbir badal ram rahim ਨੂੰ ਮਿਲਦੇ ਰਹੇ ਨੇ। ਇੰਨਾ ਹੀ ਨਹੀਂ, ਹੁਕਮਨਾਮੇ 'ਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਦੇ ਲਈ ਇੱਕ ਢੋਂਗ ਵੀ ਰਚਿਆ ਗਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਅਤੇ ਸਰਬ ਉੱਚਤਾ ਨੂੰ ਵੰਗਾਰਿਆ ਗਿਆ, ਪਰਵਾਹ ਨਹੀਂ ਕੀਤੀ ਗਈ। ਇਸ ਖਿਲਾਫ ਉਹਨਾਂ ਦੇ ਵੱਲੋਂ ਅੱਜ jathedar ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ।
ਜੋ ਸੋਸ਼ਲ ਮੀਡੀਆ ਤੇ ਚਰਚਾ ਏ ਪ੍ਰਦੀਪ ਕਲੇਰ ਦੀ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ ram rahim ਨੂੰ, ਕਿਸ ਤਰ੍ਹਾਂ ਉਹਨੇ ਹੁਕਮਨਾਮੇ ਵਿੱਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਲਈ ਜਿਹੜਾ ਸੀ ਢੋਂਗ ਸਾਰਾ ਰਚਿਆ, ਜਿਹੜਾ ਉਹਨੇ ਅਕਾਲ ਤਖਤ ਸਾਹਿਬ ਦੀ ਮਾਣ ਮਰਜ਼ਾਦਾ ਤੇ ਸਰਵਉੱਚਤਾ ਨੂੰ ਵੰਗਾਰਿਆ ਏ, ਪਰਵਾਹ ਨਹੀਂ ਕੀਤੀ ਉਹਨੇ, ਉਹਦੇ ਖਿਲਾਫ ਅਸੀਂ ਆਜ਼ਾਦ ਪੱਤਰ ਦੇ ਕੇ ਆਏ ਸਿੰਘ ਸਾਹਿਬ ਨੂੰ। ਨਾਲ pen drive ਵੀ ਦਿੱਤੀ ਆ ਸਾਰੀ, ਜਿਹਦੇ ਵਿੱਚ ਉਹ ਜਿਹੜੀਆਂ ਤਿੰਨ ਵੀਡੀਓ ਚੱਲ ਰਹੀਆਂ ਨੇ ਉਹਨਾਂ ਦਾ ਜ਼ਿਕਰ ਆ ਰਿਹਾ। ਉਹਨਾਂ ਨੂੰ ਬੇਨਤੀ ਕਰਕੇ ਆਏ ਆ ਭਈ ਇਹਦੀ ਜਾਂਚ ਕਰਾਈ ਜਾਵੇ, ਕਿਉਂਕਿ ਇੱਕ ਧਿਰ ਦਾ ਹੈ ਨਾ, ਉਹਨਾਂ ਦੇ ਉਹਨਾਂ ਦੀ ਵੀਡੀਓ ਆ, ਉਹਦੀ ਜਾਂਚ ਕਰਕੇ ਦੋਸ਼ ਸਾਬਤ ਹੋਣ ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ।
ਤੁਸੀਂ sukhbir badal ਦੇ ਪੱਖ 'ਚ ਆਏ ਹੋ ਤੁਸੀਂ?
ਵਿਰੋਧ ਚ ਆਏ ਹਾਂ।
ਵਿਰੋਧ 'ਚ ਆਏ ਹੋ। ਆਪਣਾ ਨਾਮ ਦੱਸ। ਤੇ ਕੀ ਮੰਗ ਕੀ ਮੰਗ ਕੀ ਕਰਦੇ ਹੋ?
ਤੁਹਾਡੀ ਕੋਈ ਜਥੇਬੰਦੀ ਹੈ?
ਮੈਂ ਤੇ ਅਸੀਂ ਸ਼੍ਰੋਮਣੀ ਕਮੇ- ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਹਾਂ। ਮੈਂ ਅਮਰੀਕ ਸਿੰਘ ਸ਼ਾਹਪੁਰ ਹਲਕਾ ਡੇਰਾ ਬਾਬਾ ਨਾਨਕ ਤੋਂ ਹਾਂ। ਇਹ jathedar ਮਹਿੰਦਰ ਸਿੰਘ ਜੀ ਹੁਸੈਨਪੁਰ ਨੇ, ਬਲਾਚੌਰ ਤੋਂ ਮੈਂਬਰ ਨੇ। ਅਸੀਂ ਦੋ ਮੈਂਬਰ ਆਏ ਹਾਂ। ਜਿੰਨਾ ਚਿਰ ਸਿਆਸੀ ਘਮਸਾਨ ਰਿਹਾ ਆਪਾਂ ਨਹੀਂ ਆਏ, ਦੋ ਤਰ੍ਹਾਂ ਦਾ ਜਿੰਨਾ ਚਿਰ ਮਸਲਾ ਹੁੰਦਾ ਰਿਹਾ ਆਪਾਂ ਨਹੀਂ ਆਏ। ਤੇ ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਦਾ ਹੈ।
ਉਹਦੇ ਵਾਸਤੇ ਅਸੀਂ ਬੇਨਤੀ ਪੱਤਰ ਲੈ ਕੇ ਆਏ ਹਾਂ।
ਠੀਕ ਹੈ ਜੀ।
ਹਾਂ,
ਤੇ ਕੀ ਲੱਗਦਾ ਤੁਹਾਨੂੰ ਕਿ ਜੇ ਕਿ sukhbir badal ਜੀ ਨੂੰ ਇਸ ਤਰ੍ਹਾਂ ਹੀ ਸਖਤ ਸਜ਼ਾ ਦਿੱਤੀ ਜਾਏਗੀ ਜਿਸ ਤਰ੍ਹਾਂ ਪੰਥ ਦੇ ਛੇਕੇ ਬੰਦੇ ram rahim ਨੂੰ ਮਿਲਦੇ ਰਹੇ ਨੇ? ਕੀ ਲੱਗਦਾ ਤੁਹਾਨੂੰ?
ਨਹੀਂ, ਕਿਉਂ ਨਾ ਸੱਦਿਆ ਜਾਏਗਾ? ਜ਼ਰੂਰ ਸੱਦਣਗੇ।
ਸੱਦਿਆ ਤਾਂ ਜਾਏਗਾ ਜੀ, ਸੱਦਿਆ ਤਾਂ ਉਹਨਾਂ ਨੇ ਕਿਹਾ ਤਾਂ
ਹਾਂ,
ਕਿਹਾ ਜੀ ਮੈਂ ਗਲਤੀ ਸਵੀਕਾਰ ਕਰਦਾ ਜੋ ਸਰਕਾਰ ਦੌਰਾਨ
ਆਵਾਂਗੇ।
ਨਹੀਂ ਨਹੀਂ, ਉਸ ਜੋ ਸਰਕਾਰ ਵੱਲੋਂ ਹੋਈਆਂ ਉਹ ਵੱਖਰੀ ਗੱਲ ਹੈ ਵੀ ਗਲਤੀ ਕਰਦਾ ਆ।
ਹੋਈ।
ਜਿਹੜੀ ਇਹ ਉਹਨੇ ਗੁਨਾਹ ਕੀਤੇ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਵਿਰੁੱਧ ਗਿਆ ਏ, ਇਹਦੀ ਮਾਫੀ ਕਿੱਦਾਂ?
sukhbir badal ਨੇ ਤੇ ਅੱਜ ਚਿੱਠੀ ਜਾਰੀ ਕਰਕੇ ਕਿਹਾ ਕਿ ਜੋ ਭੁੱਲਾਂ ਮੇਰੇ ਪਰਿਵਾਰ ਕੋਲ ਹੋਈਆਂ, ਮਤਲਬ ਕਿ ਜਿੰਨੇ ਵੀ ਮੈਂਬਰ ਨੇ ਉਹਨਾਂ ਦੀਆਂ ਸਾਰੀਆਂ ਗਲਤੀਆਂ ਉਹ ਆਪ ਮੰਨਦੇ ਨੇ।
ਇਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਇਹੋ ਜਿਹੇ ਬੱਜਰ ਗੁਨਾਹ ਹੁੰਦੇ ਨੇ। ਗਲਤੀ ਦੀ ਮਾਫੀ ਹੁੰਦੀ ਹੈ, ਗਲਤੀ ਦੀ, ਇਹ ਗਲਤੀ ਨਹੀਂ, ਇਹ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੋਇਆ, ਉਸ ਹੁਕਮ ਦੇ ਵਿਰੁੱਧ ਉਹਨੂੰ ਸੌਦਾ ਸਾਹਿਬ ਨੂੰ ਮਿਲਦਾ ਰਿਹਾ। ਇਹ ਗਲਤੀ ਆ? ਗਲਤੀ ਹੁੰਦੀ ਜਿਹੜੀ ਅਣਜਾਣੇ 'ਚ ਹੋ ਜਾਵੇ।
ਇੱਕ ਵਾਰੀ, ਦੋ ਵਾਰੀ ਹੈ ਨਾ, ਬਾਰ ਬਾਰ ਮੀਟਿੰਗ।
ਇੱਕ ਮਿੰਟ, ਇੱਕ ਮਿੰਟ ਮੈਂ ਦੱਸਦਾ।
ਚਾਰ ਪੰਜ ਵਾਰੀ
ਕਿਹੜੀ ਸਜ਼ਾ ਦੀ ਮੰਗ
ਕਲੇਰ
ਇੱਕ ਇੱਕ
ਕਰਦੇ ਜੇ ਤੁਸੀਂ? ਕਿਹੜੀ ਸਜ਼ਾ ਦੀ?
ਕਲੇਰ ਵੱਲੋਂ ਇਹ ਕਿਹਾ ਗਿਆ ਕਿ sukhbir badal ਕਹਿੰਦੇ ਮੈਂ ਪੰਜਾਬ ਦਾ ਬਾਬਾ ਹਾਂ ਜੀ।
ਸਜ਼ਾ ਦੀ ਮੰਗ, ਹਾਂ, ਸਜ਼ਾ ਦੀ ਮੰਗ ਅਸੀਂ ਨਹੀਂ ਕਰਨੀ, ਸਜ਼ਾ ਅਕਾਲ ਤਖਤ ਸਾਹਿਬ ਨੇ ਦੇਣੀ ਆ।
ਮੈਂ ਇੱਕ ਮਿੰਟ ਦੱਸਦਾ। ਇੱਕ ਮੈਂਬਰ ਨਵਾਂ ਸ਼ਹਿਰ, ਮੈਂ ਬੇਨਤੀ ਤੁਹਾਨੂੰ ਇਹ ਕਰਨ ਆਏ ਹਾਂ ਅਸੀਂ ਸਿੰਘ ਸਾਹਿਬ ਨੂੰ ਵੀ ਆਮ ਆਦਮੀ ਕੋਈ ਗਲਤੀ ਕਰੇ ਉਹਨੂੰ ਮਾਫ ਹੋ ਸਕਦੀ ਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ, ਜਿਹਨੂੰ ਸਾਰਾ ਪਤਾ ਮਰਜ਼ਾਦਾ ਦਾ, ਜੇ ਉਹ ਅਕਾਲ ਤਖਤ ਦੀ ਅਵਗਿਆ ਕਰੇ ਤੇ ਕੀ ਸਿੰਘ ਸਾਹਿਬ ਉਹਨੂੰ ਮਾਫ ਕਰ ਦੇਣਗੇ? ਅਸੀਂ ਸਿੰਘ ਸਾਹਿਬ ਨੂੰ ਇਹ ਸਾਰਾ ਦੱਸ ਕੇ ਆਏ ਆ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਾਕੀ ਤਾਂ ਮਾਫ ਹੋ ਸਕਦਾ, ਜਿਹੜਾ ਜਾਣ ਬੁੱਝ ਕੇ ਇੱਕ ਹੈੱਡ ਆ ਸ਼੍ਰੋਮਣੀ ਅਕਾਲੀ ਦਲ ਦਾ, ਜੇ ਉਹ ਕੋਈ ਗਲਤੀ ਕਰਦਾ ਔਰ ਚੋਰੀ ਛਿਪੇ ਔਰ ਹੁਕਮਨਾਮੇ ਦੀ ਉਲੰਘਣਾ ਕਰਦਾ ਤੇ ਉਹਨੂੰ ਮਰਿਆਦਾ ਅਨੁਸਾਰ ਸਜ਼ਾ ਦਿੱਤੀ ਜਾਵੇ। ਸਾਡੀ ਤਾਂ ਇਹ ਅਸੀਂ ਸਿੰਘ ਸਾਹਿਬ ਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਬਿਲਕੁਲ ਸਹੀ ਸਹੀ ਹੋਊਗਾ।
jathedar ਸਾਹਿਬ ਵੱਲੋਂ ਕੀ ਕਿਹਾ ਗਿਆ ਹੈ ਜੀ?
ਹਾਂ।
ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਕਿਹਾ ਕਿ ਆਮ ਬੰਦਾ ਗਲਤੀ ਕਰਦਾ ਤਾਂ ਉਸ ਨੂੰ ਮੁਆਫ ਕੀਤਾ ਜਾ ਸਕਦਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋ ਕੇ ਜਿਸ ਨੂੰ ਸਾਰੀ ਮਰਿਆਦਾ ਦਾ ਪਤਾ ਹੋਵੇ, ਉਹ ਅਜਿਹੀ ਗਲਤੀ ਕਰੇ, ਉਸ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਫਿਲਹਾਲ ਇਸ ਸੰਬੰਧੀ jathedar ਸਾਹਿਬ ਦੇ ਵੱਲੋਂ ਕੀ ਫੈਸਲਾ ਕੀਤਾ ਜਾਂਦਾ ਹੈ, ਇਹ ਵੇਖਣਾ ਲਾਜ਼ਮੀ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.